ਕਰਾਂਗਾ। ਪ੍ਰਸਿੱਧ ਨਾਵਲਕਾਰ, ਸਾਡੀ ਸਭਾ ਦੇ ਸਭ ਤੋਂ ਸੀਨੀਅਰ ਮੈਂਬਰ ਓਮ ਪ੍ਰਕਾਸ਼ ਗਾਸੋ ਜੀ, ਉਹਨਾਂ ਦਾ ਪਹਿਲਾਂ ਸਨਮਾਨ ਕੀਤਾ ਜਾਏਗਾ ਸਭਾ ਵੱਲੋਂ ਤੇ ਨਾਲ ਹੀ ਉਹ ਆ ਕੇ ਫਿਰ ਆਪਣੇ ਵਿਚਾਰ ਜਿਹੜੇ ਸਾਂਝੇ ਕਰਨਗੇ ਆਪਣੇ ਨਾਲ। ਜਿਹੜੇ ਜਿਹੜੇ ਬੁਲਾਰੇ ਆਉਣਗੇ, ਉਹਨਾਂ ਦਾ ਨਾਲ ਨਾਲ ਹੀ ਸਨਮਾਨ ਕਰਦੇ ਰਹਾਂਗੇ। ਧੰਨਵਾਦ। ਇਹ ਜੀ ਗਾਸੋ ਸਾਹਿਬ ਨੂੰ ਕਿ ਸੀਮਤ ਸਮੇਂ ਦੇ ਵਿੱਚ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਕਰਨ। ਗਾਸੋ ਸਾਹਿਬ।
ਮੈਂ ਸਮਾਂ ਮਿੱਥ ਲਿਆ। ਪ੍ਰਧਾਨਗੀ ਮੰਡਲ ਵਿੱਚ ਸ਼ਖਸੀਅਤਾਂ ਨਹੀਂ ਬੈਠੀਆਂ, ਵੇਦ ਤਾਂ ਚਾਰ ਨੇ, ਮੈਂ ਤਾਂ ਇਹਨਾਂ ਨੂੰ ਵੇਦ ਦਾ ਸਰੂਪ ਸਮਝਦਾ। ਔਰ ਵੇਦ ਸ਼ਬਦ ਵਿਦ ਧਾਤੂ ਤੋਂ ਬਣਿਆ ਹੈ, ਜਿਸ ਤੋਂ ਵਿਦਿਆਰਥੀ, ਵਿਦਿਆਲਿਆ, ਵੇਦਨਾ, ਬੜੇ ਸ਼ਬਦ ਬਣਦੇ ਨੇ। ਸੰਸਕ੍ਰਿਤ ਦੀ ਇੱਕ ਵੇਦ ਧਾਤੂ ਹੈ। ਸੋ ਇਹ ਵੇਦ ਸਰੂਪ ਨੇ ਮੇਰੇ ਲਈ ਔਰ ਮੈਂ ਆਪਣੇ ਵੱਲੋਂ ਸਿਰ ਝੁਕਾ ਕੇ, ਆਪਣੀ ਪੱਗ ਇਹਨਾਂ ਚਰਨਾਂ 'ਚ ਰੱਖ ਕੇ, ਆਪਣੇ ਵੱਲੋਂ ਸਨੇਹ ਤੇ ਸਤਿਕਾਰ ਇਹਨਾਂ ਸ਼ਖਸੀਅਤਾਂ ਨੂੰ ਭੇਟ ਕਰਦਾ। ਤੁਸੀਂ ਦਰਸ਼ਕ ਦਰਸ਼ਕ ਨਹੀਂ ਹੋ। ਆਕਾਸ਼ ਵਿੱਚ ਕਰੋੜਾਂ ਤਾਰੇ ਨੇ, ਆਮ ਤਾਰਿਆਂ ਨੂੰ ਕੋਈ ਬਹੁਤਾ ਪਸੰਦ ਨਹੀਂ ਕਰਦੇ। ਇੱਕ ਧਰੁਵ ਤਾਰਾ ਹੁੰਦਾ ਹੈ ਜਿਹਦੀ ਵਿਲੱਖਣਤਾ ਬਹੁਤ ਉੱਚੀ ਹੈ। ਸੋ ਤੁਸੀਂ ਸਮਾਜ ਦੇ ਧਰੁਵ ਤਾਰੇ ਹੋ ਤੇ ਤੁਹਾਨੂੰ ਮੈਂ ਪ੍ਰਣਾਮ ਕਰਦਾ। ਸੱਤਰ ਵਰ੍ਹੇ ਪੁਰਾਣੀ ਗੱਲ ਹੈ, ਸੱਤਰ ਵਰ੍ਹੇ ਮੈਂ Y M C A college Madras ਵਿੱਚ ਪੜ੍ਹਦਾ ਸਾਂ। ਜਾਣਕਾਰੀ ਸੀ ਮੈਨੂੰ ਤੇ ਜਿੱਦਣ ਪੁੰਨਿਆਂ ਦਾ ਚੰਨ ਹੁੰਦਾ ਤਾਂ ਮੈਂ ਹਿੰਦ ਮਹਾਸਾਗਰ ਦੀਆਂ ਛੱਲਾਂ ਨੂੰ ਵੇਖਣ ਜਾਂਦਾ ਹੁੰਦਾ ਸੀ। ਸੱਤਰ ਵਰ੍ਹੇ ਪੁਰਾਣੀ ਗੱਲ ਹੈ। ਇਹ ਮੇਰੀ ਇਕਹੱਤਰਵੀਂ ਕਿਤਾਬ ਹੈ, ਸੱਤਰ ਤੇ ਇੱਕ ਇਕਹੱਤਰ। ਖੈਰ, ਹੁੰਦਿਆਂ ਹਵਾਉਂਦਿਆਂ ਹਿੰਦ ਮਹਾਸਾਗਰ ਨੂੰ ਮੈਂ ਜਦ ਦੇਖਣ ਜਾਂਦਾ, ਉਹਨਾਂ ਵਰ੍ਹਿਆਂ ਵਿੱਚ ਹੀ ਉੱਨੀ ਸੌ ਚੁਰੰਜਾ ਵਿੱਚ ਗੋਲਵਾਲਕਰ ਆਰ ਐਸ ਐਸ ਦਾ ਬੰਦਾ ਜਿਹੜਾ ਹੈ ਉਹ ਉੱਥੇ ਆਇਆ ਮਦਰਾਸ, ਉਹਨੂੰ ਮੈਂ ਵੇਖਣ ਗਿਆ। ਮਦਰਾਸ ਤੋਂ ਵਾਈ ਐਮ ਸੀ ਕਾਲਜ ਤੋਂ ਭਾਸ਼ਣ ਸੁਣਨ ਗਿਆ। ਪਿਛਲੇ ਦਿਨ ਮੈਂ ਕਿਤਾਬ ਪੜ੍ਹੀ ਸ਼ਮਸੁਲ ਇਸਲਾਮ ਦੀ। ਉੱਨੀ ਸੌ ਸੰਤਾਲੀ ਵਿੱਚ ਭਾਰਤ ਦਾ ਜਿਹੜੀ ਵੰਡ ਹੋਈ, ਉਹ 'ਚ ਮਹਾਤਮਾ ਗਾਂਧੀ ਦਾ, ਗੋਲਵਾਲਕਰ ਦਾ, ਇਹਨਾਂ ਦਾ ਰੋਲ ਕੀ ਸੀ। ਸ਼ਮਸੁਲ ਇਸਲਾਮ ਦੀ ਕਿਤਾਬ ਹੈ। ਮੈਂ ਪਿਛਲੇ ਦਿਨੀ ਸੋਲਾਂ ਸੌ ਦੀਆਂ ਕਿਤਾਬਾਂ ਖਰੀਦੀਆਂ। ਮੈਂ ਟਾਈਮ ਰੱਖਣਾ, ਇੱਕ ਮਿੰਟ ਹੋ ਗਿਆ। ਮੈਨੂੰ ਬੇਦੀ ਨੇ ਕਿਹਾ ਸੀ ਸਮਾਂ, ਉਹ ਮੈਂ ਇੱਥੇ ਰੱਖ ਲਿਆ, ਨਿਯਤ ਕਰ ਲਿਆ। ਤਾਂ ਹੁੰਦਿਆਂ ਬਾਉਂਦਿਆਂ ਉਸ ਵਿੱਚ ਲੱਖਾਂ ਮੁਸਲਮਾਨਾਂ ਨੇ ਮੁਸਲਮਾਨ ਇਸਲਾਮ ਮੁਸਲਿਮ ਲੀਗ ਦਾ ਜਿਨਾਹ ਦਾ ਵਿਰੋਧ ਕੀਤਾ ਔਰ ਦੇਸ਼ ਦੀ ਵੰਡ ਦਾ ਵਿਰੋਧ ਕੀਤਾ। ਅੱਲਾ ਬਖਸ਼ ਨਾਂ ਦਾ ਬੰਦਾ ਸੀ ਸਿੰਧ ਦਾ, ਤੇ ਉਸ ਨੂੰ ਉਹਨਾਂ ਨੇ ਇਸਲਾਮ ਨੇ ਮਾਰਿਆ ਵੀ, ਕਤਲ ਵੀ ਕੀਤਾ। ਉਹ ਜਦੋਂ ਮੈਂ ਪੜ੍ਹਦਾ ਸੀ ਤਾਂ ਮੈਂ ਕਿਤਾਬਾਂ 'ਚ ਪਿਛਲੇ ਦਿਨੀ ਕੱਲ੍ਹ ਵੀ ਮੈਂ ਪੜ੍ਹਦਾ ਹਟਿਆ, ਰਵੀਸ਼ ਕੁਮਾਰ ਇੱਕ ਨਾਂ ਦਾ ਬੰਦਾ ਹਿੰਦੁਸਤਾਨ ਦਾ ਪਾਤਰ, ਬਹੁਤ ਵੱਡਾ ਪੱਤਰਕਾਰ ਹੈ, ਉਹਦੀ ਕਿਤਾਬ ਹੈ। ਉਹਨੂੰ ਜਦ ਮੈਂ ਪੜ੍ਹਦਾ ਸੀ ਤਾਂ ਮੈਂ ਯਾਦ ਕਰ ਰਿਹਾ ਸੀ, ਗੋਲਵਾਲਕਰ ਜਿਹੜਾ ਸੀ ਉਹ ਹਿੰਦੂ ਸੰਪਰਦਾਇਕਤਾ ਦਾ, ਪ੍ਰਾਣਾਂ ਨੂੰ ਪ੍ਰਾਣਾਂ ਦੀ ਵੰਡ ਨਹੀਂ ਹੁੰਦੀ, ਜਾਨ ਦੀ ਵੰਡ ਨਹੀਂ ਹੁੰਦੀ, ਦੁੱਧ ਦਾ ਰੂਪ ਤਾਂ ਇੱਕੋ ਹੀ ਹੁੰਦਾ, ਲਹੂ ਦਾ ਰੂਪ ਤਾਂ ਇੱਕੋ ਹੀ ਹੁੰਦਾ। ਲਹੂ ਮੁਸਲਮਾਨ ਦਾ, ਜੈਨੀ ਦਾ, ਬੁੱਧ ਦਾ, ਹਿੰਦੂ ਦਾ, ਸਿੱਖ ਦਾ, ਲਹੂ ਤਾਂ ਲਾਲ ਹੁੰਦਾ, ਦੁੱਧ ਤਾਂ ਮਿੱਠਾ ਹੁੰਦਾ, ਤੇਰਵਾਂ ਰਤਨ ਹੁੰਦਾ। ਤੁਸੀਂ ਉਹ ਬੰਦੇ ਹੋ ਜਿਹੜੇ ਤੇਰਵੇਂ ਰਤਨ ਦੀ ਇੱਜ਼ਤ ਕਰਦੇ ਹੋ, ਤੁਸੀਂ ਉਹ ਹੋ ਜਿਹੜੇ ਲਹੂ ਦੇ ਡੁੱਲਣ ਤੋਂ ਬਚਾਅ ਕਰਦੇ ਹੋ। ਸੁਰਜੀਤ ਪਾਤਰ ਜੀ ਨੇ ਆਪਣੀ ਜੇਬ 'ਚੋਂ ਪੰਜ ਸੌ ਰੁਪਈਆ ਕੱਢਿਆ, ਦਾਨਗੜ੍ਹ ਦੇ ਨਿੱਕੇ ਬੱਚੇ ਨੂੰ ਦਿੱਤਾ। ਮੈਂ ਕਿਤਾਬ ਭੇਟ ਕੀਤੀ। ਇਹ ਦਾਨਗੜ੍ਹ ਪਿੰਡਾਂ ਵਿੱਚ ਛੋਟੇ ਬੱਚੇ ਗਜ਼ਲ ਗਾਉਂਦੇ ਨੇ, ਆਪਦੇ ਕਵੀ ਨੂੰ ਪਹਿਚਾਣਦੇ ਨੇ, ਉਹਨਾਂ ਦੇ ਬੋਲਾਂ ਨੂੰ ਇਸ ਆਕਾਸ਼ ਵਿੱਚ ਸਮੇਂ ਛੱਡ ਕੇ ਜਾਂਦੇ ਨੇ। ਇਹ ਸਾਰੀਆਂ ਗੱਲਾਂ ਸਮਝਣ ਵਾਲੀਆਂ। ਜਦੋਂ ਰਵੀਸ਼ ਨੂੰ ਪੜ੍ਹ ਰਿਹਾ ਸੀ ਮੈਂ ਕੱਲ੍ਹ, ਉਹ ਕਹਿੰਦਾ ਸੀ ਮਸਨੂਈ ਮਸਨੂਈ ਖਬਰਾਂ ਜਿਹੜੀਆਂ ਨੇ, ਬਨਾਵਟੀ ਖਬਰਾਂ ਜਿਹੜੀਆਂ ਨੇ। ਢਾਈ ਮਿੰਟ ਹੋ ਗਏ, ਢਾਈ ਮਿੰਟ ਹੀ ਰਹਿ ਗਏ ਮੇਰੇ ਕੋਲ। ਤੁਸੀਂ ਜਿਹੜੀਆਂ ਸ਼ਖਸੀਅਤਾਂ, ਪਾਤਰ ਜਿਹੜਾ ਹੈ ਨਾ, ਇਤਿਹਾਸ ਔਰ ਇਤਿਹਾਸ ਨੂੰ ਇਤਿਹਾਸ 'ਤੇ ਖੋਖਲਾਪਣ ਕਿਵੇਂ ਲਿਆਂਦਾ ਜਾਂਦਾ ਹੈ, ਕਿੱਥੋਂ ਲਿਆਂਦਾ ਜਾਂਦਾ ਹੈ, ਕਿਵੇਂ ਲਿਆਂਦਾ ਜਾਂਦਾ ਹੈ। ਇਹ ਰਵੀਸ਼ ਦੇ ਮੈਂ ਕੁਛ ਕਾਂਡ ਪੜ੍ਹ ਰਿਹਾ ਸੀ। ਸਾਨੂੰ ਖੋਖਲੇ ਬਣਾਇਆ ਜਾ ਰਿਹਾ ਹੈ, ਸਾਨੂੰ ਮਸਨੂਈ ਬਣਾਇਆ ਜਾ ਰਿਹਾ ਹੈ। ਇਹ ਇਲੈਕਸ਼ਨਾਂ ਉਲੈਕਸ਼ਨਾਂ ਤਾਂ ਸਿਆਸੀ ਸ਼ੈਤਾਨੀਅਤ ਹੁੰਦੀਆਂ ਨੇ। ਇਹ ਪ੍ਰਜਾਤੰਤਰ ਨਹੀਂ ਹੈ, ਇਹ ਪੂੰਜੀ ਤੰਤਰ ਹੈ। ਪੂੰਜੀ ਤੰਤਰ ਤੇ ਪ੍ਰਜਾਤੰਤਰ ਤਾਂ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਲੁਕਾਈ ਕਿੱਧਰ ਜਾ ਰਹੀ ਹੈ, ਕਿੱਧਰ ਸੁੱਟੀ ਜਾ ਰਹੀ ਹੈ, ਕੀ ਕੀਤਾ ਜਾ ਰਿਹਾ ਹੈ। ਇੱਕ ਕਿਤਾਬ ਹੈ ਬੇਨਕਾਬ ਗਾਂਧੀ, ਔਰ ਮੈਂ ਜਦੋਂ ਉਸ ਨੂੰ ਪੜ੍ਹਦਾ ਸੀ, ਉਹਨਾਂ ਦਾ ਮੇਰੇ ਨਾਲ ਤਾਲਮੇਲ ਸੀ, ਉਹਦੇ ਲੇਖਕ ਦਾ ਮੇਰੇ ਘਰ ਆਉਣਾ ਜਾਣਾ ਸੀ। ਮੈਂ ਬੱਚਾ ਸੀ, ਉਹ ਲਾਹੌਰ ਤੋਂ ਪੜ੍ਹ ਕੇ ਆਏ ਸੀ ਬੇਨਕਾਬ ਗਾਂਧੀ, ਬੇਨਕਾਬ ਨਹਿਰੂ, ਬੇਨਕਾਬ ਕਾਲਮ, ਤਿੰਨ ਕਿਤਾਬਾਂ। ਸਾਡੇ ਵਿਦਿਆਰਥੀ ਜੀਵਨ ਵਿੱਚ ਤਿੰਨ ਮਿੰਟ ਹੋ ਗਏ, ਦੋ ਮਿੰਟ ਰਹਿ ਗਏ ਮੇਰੇ। ਮੈਨੂੰ ਸੱਚ ਪੁੱਛੋ ਨਾ, ਮੈਂ ਅੱਜ ਬਾਨਵੇਂ ਸਾਲ ਦੇ ਉਮਰ ਦੇ ਇਹਨਾਂ ਇਹਨਾਂ ਪਲਾਂ ਦਾ ਕੀ ਕਰਦਾ, ਕਿਵੇਂ ਕਰਦਾ। ਮੈਂ ਹੁਣੇ ਭਗਵੰਤ ਨੂੰ ਕਹਿੰਦਾ ਸੀ, ਦਾਨਿਸ਼ਮੰਦ ਦੁਨੀਆ ਤੇ ਦਾਨਿਸ਼ਮੰਦ, ਮੈਂ ਇੱਕ ਲੇਖ ਲਿਖ ਰਿਹਾ, ਦਾਨਿਸ਼ਮੰਦੀ ਖਤਮ ਹੋ ਰਹੀ ਹੈ ਔਰ ਦੁਨੀਆ ਜਿਹੜੀ ਆ ਬੁਖਲਾਹਟ ਵੱਲ ਜਾ ਰਹੀ ਹੈ, ਉਹਨੂੰ ਬੁਖਲਾਹਟ 'ਚ ਸਿੱਟਿਆ ਜਾ ਰਿਹਾ ਹੈ। ਇਹ ਲੋਕ ਉਹ ਨੇ, ਇਹ ਤਾਂ ਇਹ ਤਾਂ ਸੂਰਜ ਨੇ ਸਮੇਂ ਦਾ, ਇਹ ਪ੍ਰਧਾਨਗੀ ਮੰਡਲ ਤਾਂ ਮੰਨ ਲਈ ਗੱਲ। ਤੇਜਾ ਸਿੰਘ ਤਲਕ ਤਿਲਕ ਨੇ ਮੈਨੂੰ ਉੱਥੇ ਕਿਹਾ, ਬਾਪੂ ਵਿੱਚ ਦੀ ਮੈਂ ਕਦੇ ਜਜ਼ਬਾਤੀ ਹੋ ਕੇ ਬੋਲ ਪੈਂਦਾ, ਅੱਜ ਮੇਰੇ ਕੰਨ ਕੋਲੇ ਇੱਕ ਗੱਲ ਕਹਿ ਕੇ ਗਿਆ, ਕਹਿੰਦਾ ਬਾਪੂ ਤੂੰ ਵਿੱਚ ਦੀ ਬੋਲਦਾ, ਮੈਨੂੰ ਉਲਾਂਭਾ ਦੇ ਦਿੰਦੇ ਨੇ। ਸੋ ਇਹ ਲੋਕਾਂ ਦੀ ਪਹਿਚਾਣ ਗਾਸੋ ਤਾਂ ਜਾਣਦਾ ਨਾ। ਆ ਮਾਰਕੰਡਾ ਬੈਠਾ, ਜਿਹਦੇ ਨਾਲ ਮੈਂ ਗੱਲਾਂ ਕਰਦਾ ਸੀ, ਇਹਨੇ ਕਿੰਤੂ ਕੱਢਿਆ, ਕਿਵੇਂ ਕੱਢਿਆ, ਤੇ ਸਾਰੀਆਂ ਗੱਲਾਂ ਜਿਹੜੀਆਂ ਨੇ। ਹਾਂ, ਡੇਢ ਕੁ ਮਿੰਟ ਰਹਿ ਗਏ ਮੇਰੇ ਕੋਲੇ। ਬੇਦੀ ਤੂੰ ਵੀ ਤੁਹਾਡੀ ਬਹੁਤ ਵੱਡੀ ਜਾਣਕਾਰੀ। ਸੋ ਇਹ ਇਕੱਠ ਜਿਹੜੇ ਨੇ, ਇਹ ਕੋਈ ਛੋਟੀ ਚੀਜ਼ ਨਹੀਂ ਹੁੰਦੀ, ਇਹ ਤਾਂ ਇਤਿਹਾਸ ਦੇ ਉਹ ਪੰਨੇ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਕਰਨ ਵਜੋਂ ਅਸੀਂ ਸਵੀਕਾਰ ਕੀਤਾ ਜਾ ਸਕਦਾ ਹੈ, ਜਿਸ ਨੂੰ ਪਾਠ ਵਜੋਂ ਸਵੀਕਾਰ ਕੀਤਾ ਜਾ ਸਕਦਾ ਹੈ, ਜਿਸ ਨੂੰ ਉਪਨਿਸ਼ਦ ਵਜੋਂ ਗ੍ਰਹਿਣ ਕੀਤਾ ਜਾ ਸਕਦਾ ਹੈ। ਇਹ ਸ਼ਖਸੀਅਤਾਂ ਜਿਹੜੀਆਂ ਨੇ, ਉਹ ਇਕਬਾਲ ਬੈਠਾ ਹੈ, ਉਹ ਉਹ ਠੀਕ ਹੈ, ਆ ਮੁੰਡਾ ਬੈਠਾ ਸਾਡਾ ਡਾਕਟਰ ਸਰਬਜੀਤ, ਇਹ ਅਕੈਡਮੀ ਦਾ ਪ੍ਰਧਾਨ ਹੈ, ਮੰਨ ਲਈ ਗੱਲ। ਇਹਨੂੰ ਕਿਸੇ ਦਿਨ ਮੈਂ ਪੁੱਛਣਾ ਸੀ ਵੀ ਪੁੱਤਰਾ ਪੰਜ ਚਾਰ ਕਿਤਾਬਾਂ ਭੇਜੀਆਂ ਸੀ, ਉਹਨੂੰ ਕਿਸੇ ਖੋਲ੍ਹ ਕੇ ਉਹਦੇ ਵਿੱਚ ਪੰਨਾ ਵੀ ਪੜ੍ਹਿਆ, ਜਿਸ ਮੋਹ ਤੇ ਅਦਬ ਨਾਲ ਮੈਂ ਇਹਦੇ ਚਰਨਾਂ ਚੋਂ ਕਿਤਾਬਾਂ ਭੇਟ ਕੀਤੀਆਂ। ਤਾਂ ਕਹਿਣ ਦਾ ਅਰਥ ਮੇਰਾ ਬਣਦਾ ਲਾਸਟ ਮਿੰਟ ਵਿੱਚ, ਚਾਰ ਮਿੰਟ ਹੋ ਗਏ, ਤੁਸੀਂ ਜਿਹੜੀਆਂ ਸ਼ਖਸੀਅਤਾਂ ਨਾ, ਤੁਹਾਡੇ ਪ੍ਰਤੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਹਿਤ ਦੇ ਵਿੱਚ ਤੁਲਨਾਤਮਕ ਅੱਜ ਕੱਲ੍ਹ ਰਵਾਇਤੀ ਗੱਲਾਂ ਆ ਰਹੀਆਂ, ਵਿਆਖਿਆ ਆ ਰਹੀ ਹੈ, ਵਿਸ਼ਲੇਸ਼ਣ ਨਹੀਂ ਆ ਰਿਹਾ। ਕੁਝ ਸਕਿੰਟ ਰਹਿ ਗਏ। ਪਹਿਲਾਂ ਤਾਂ ਇਹਨੂੰ ਮੈਂ ਮੱਥੇ ਨਾਲ ਲਾ ਲਾਂ। ਇੱਥੇ ਨਾ ਆ ਕਿਤੇ ਮੇਰੀ ਫੋਟੋ ਆ ਪੁਲ ਤੇ ਲਾਈ ਵੀ ਹੈ। ਇੱਕ ਮੁੰਡੇ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਇਹਦੀ ਫੋਟੋ ਖਿੱਚ ਕੇ ਮੈਨੂੰ ਆ ਕਰਾ ਕੇ ਦੇਖਦੀ, ਚਿੱਤ ਜਾ ਖੁਸ਼ ਹੋ ਜਾਂਦਾ। ਆਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਾਂਚ ਤੇ ਰੱਖੀਆਂ ਨੇ, ਇਹਨਾਂ ਨੂੰ ਜਦੇ ਕਦੇ ਮੈਂ ਦਾਰੂ ਮੈਂ ਪੀਂਦਾ ਨਹੀਂ, ਨਸ਼ਾ ਮੈਂ ਕੋਈ ਕਰਦਾ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਦੇ ਸਾਹਮਣੇ ਸਿਰ ਝੁਕਾ ਕੇ ਮੈਂ ਇੱਕ ਬਿਸਮਾਦ, ਆਨੰਦ, ਸੰਤੁਸ਼ਟਤਾ, ਇੱਕ ਬਹੁਤ ਵੱਡੀ ਸਰਬੋਤਮ ਤੇ ਸ਼ਿਖਰਤਮ ਅਨੁਭੂਤੀ ਅਨੁਭਵ ਕਰਨ। ਅਨੁਭੂਤੀ ਤੇ ਅਨੁਭਵ ਚ ਅੰਤਰ ਹੁੰਦਾ ਹੈ, ਅਨੁਭਵ ਸਮਥਿੰਗ ਐਲਸ, ਅਨੁਭੂਤੀ ਸਮਥਿੰਗ ਐਲਸ। ਸੋ ਮੈਂ ਆਖਰੀ ਸੈਕਿੰਡਾਂ ਵਿੱਚ ਤੁਹਾਡੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਡਾਕਟਰ ਤੇਜਾ ਸਿੰਘ ਤਿਲਕ, ਇਹ ਸਾਰੀਆਂ ਸੰਸਥਾਵਾਂ ਕਿੱਥੋਂ ਹੋਈਆਂ, ਇਹਦੇ ਬਾਰੇ ਬਹੁਤ ਲੰਮਾ ਹੈ। ਪ੍ਰਗਤੀਵਾਦੀ ਸੰਮੇਲਨ ਡਾਕਟਰ ਰਵੀ ਸੀ, ਓਏ ਹੋਏ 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 ਹੋਏ, ਉਹ ਧਰੁਵ ਤਾਰਾ ਸੀ, ਉਹਨੂੰ ਕਤਲ ਕੀਤਾ ਗਿਆ। ਉਹ ਮੈਨੂੰ ਕਹਿੰਦਾ ਪ੍ਰਗਤੀਵਾਦੀ ਸੰਮੇਲਨ ਮੁਨਸ਼ੀ ਚ ਮੁਨਸ਼ੀ ਪ੍ਰੇਮ ਚੰਦ ਦੇ ਸੰਬੰਧ ਤੇ ਬਣਾਉਣ ਬਾਅਦ ਲਾਸਟ ਮਿੰਟ ਅੱਸੀ ਹਜ਼ਾਰ ਰੁਪਈਆ ਮੈਂ ਕਿਵੇਂ ਇਕੱਠਾ ਕੀਤਾ। ਪ੍ਰਗਤੀਵਾਦੀ ਸੰਮੇਲਨ ਪੰਜਾਬੀ ਸਾਹਿਤ ਸਭਾ ਨੇ ਬਰਨਾਲੇ ਵਿੱਚ ਮੁਨਸ਼ੀ ਪ੍ਰੇਮ ਚੰਦ ਦੇ ਨਾਂ ਤੇ ਬਣਾਇਆ। ਇੱਕ ਲੰਮੀ ਜੱਦੋ-ਜਹਿਦ ਸੀ। ਇਹ ਸ਼ਹਿਰ ਬੜਾ ਪਿਆਰਾ ਹੈ, ਫੋਟੋ ਉੱਥੇ ਲੱਗੀ ਹੈ। ਹੇ ਮੇਰੇ ਕੋਹਿਨੂਰ ਹੀਰਿਓ, ਹੇ ਧਰੁਵ ਤਾਰਿਓ, ਹੇ ਪੁੰਨਿਆਂ ਦੇ ਚੰਦਰਮਾ, ਮੈਂ ਸਾਰਿਆਂ ਨੂੰ ਪ੍ਰਣਾਮ ਕਰਦਾ। ਬਹੁਤ ਬਹੁਤ ਪਿਆਰ, ਬਹੁਤ ਬਹੁਤ।